2024 ਲੋਕ ਸਭਾ ਚੋਣਾਂ ਸਿਰ ਤੇ ਆ, ਕੋਈ ਡੇਢ ਕੁ ਮਹੀਨਾ ਰਹਿ ਗਿਆ ਹੈਗਾ ਔਰ ਲਗਾਤਾਰ ਪਾਰਟੀਆਂ ਵੱਲੋਂ ਆਪਣੇ ਕੈਂਡੀਡੇਟ ਜਿਹੜੇ ਉਮੀਦਵਾਰ ਹੈਗੇ ਉਹਨਾਂ ਦਾ ਵੀ ਨਾਮ ਐਲਾਨ ਦਿੱਤੇ ਗਏ ਨੇ। ਸਿਰਫ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਲੰਧਰ ਤੋਂ ਹਜੇ ਕਿਸੇ ਦਾ ਨਾਮ ਨਹੀਂ ਐਲਾਨਿਆ ਹੈਗਾ। ਜੇ ਗੱਲ ਕਰੀਏ ਆਮ ਆਦਮੀ ਪਾਰਟੀ ਤੋਂ ਪਵਨ ਕੁਮਾਰ ਟੀਨੂ ਮੈਦਾਨ ਦੇ ਵਿੱਚ ਹੈਗੇ ਨੇ, ਉਧਰੋਂ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਮੈਦਾਨ ਵਿੱਚ ਹੈਗੇ ਨੇ ਤੇ ਆਪ ਪਾਰਟੀ ਛੱਡ ਕੇ ਭਾਜਪਾ 'ਚ ਗਏ ਸੁਸ਼ੀਲ ਰਿੰਕੂ ਵੀ ਇਸ ਵੇਲੇ ਮੈਦਾਨ ਦੇ ਵਿੱਚ ਡਟ ਚੁੱਕੇ ਨੇ ਔਰ ਲਗਾਤਾਰ ਲੋਕਾਂ ਦੇ ਵਿੱਚ ਵਿਚਰਨਾ, ਲੋਕਾਂ ਦੇ ਨਾਲ ਗੱਲਬਾਤ ਕਰਨੀ ਲਗਾਤਾਰ ਉਹਨਾਂ ਵੱਲੋਂ ਜਾਰੀ ਹੈਗੀ ਹੈ। ਤੇ ਇਸ ਵੇਲੇ ਅਸੀਂ ਡਿਫੈਂਸ ਕਲੋਨੀ ਜਲੰਧਰ ਦੇ ਵਿੱਚ ਮੌਜੂਦ ਹੈਗੇ ਆ ਔਰ ਕੁਝ ਹੀ ਪਲਾਂ ਦੇ ਵਿੱਚ ਸਾਬਕਾ ਮੁੱਖ ਮੰਤਰੀ ਤੇ congress ਤੋਂ ਐਲਾਨੇ ਗਏ ਉਮੀਦਵਾਰ ਚਰਨਜੀਤ ਸਿੰਘ ਚੰਨੀ ਇੱਥੇ ਪੁੱਜਣਗੇ, ਲੋਕਾਂ ਦੇ ਵਿੱਚ ਵਿਚਰਨਗੇ, ਗੁਰਦੁਆਰੇ ਮੰਦਿਰ ਦੇ ਵਿੱਚ ਨਤਮਸਤਕ ਹੋਣ ਆ ਰਹੇ ਨੇ, ਆਸ਼ੀਰਵਾਦ ਲੈਣ ਆ ਰਹੇ ਨੇ। ਫਿਲਹਾਲ ਇੱਥੇ ਇਸ ਵੇਲੇ ਹਲਕਾ ਜਲੰਧਰ ਕੈਂਟ ਤੋਂ ਵਿਧਾਇਕ Pargat Singh ਮੌਜੂਦ ਹੈਗੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿਉਂਕਿ ਉਹਨਾਂ ਵੱਲੋਂ ਹੀ ਜਿਹੜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੈਗੇ ਨੇ, congress ਦੇ ਉਮੀਦਵਾਰ ਹੈਗੇ ਨੇ, ਉਹਨਾਂ ਨੂੰ ਰਿਸੀਵ ਕਰਨਾ, ਉਹਨਾਂ ਦਾ ਸਵਾਗਤ ਕਰਨਾ। ਸਰ, ਪਹਿਲਾਂ ਤਾਂ ਇਹ ਦੱਸ ਦਿਓ ਵੀ ਚੋਣਾਂ ਸਿਰ ਤੇ ਹੈਗੀਆਂ ਨੇ, ਕਿਹੋ ਜਿਹਾ ਮੁਕਾਬਲਾ, ਕਿਉਂਕਿ ਤੁਹਾਡਾ ਇਲਾਕਾ ਜਿਹੜਾ ਜਲੰਧਰ ਕੈਂਟ ਹੈਗਾ ਉੱਥੇ ਕਾਫੀ ਫਸਵੀਂ ਚੋਣ ਹੁੰਦੀ ਹੈ ਹਰ ਵਾਰ।
ਦੇਖੋ, ਮੈਚ ਤਾਂ ਫਸਵੇਂ ਹੋਣੇ ਚਾਹੀਦੇ ਆ, ਪਰ ਮੈਨੂੰ ਇਸ ਵਾਰੀ ਬਹੁਤਾ ਫਸਮਾ ਲੱਗਦਾ ਨਹੀਂ,
ਕਿਉਂਕਿ ਇੱਕ ਪਾਸੇ ਟੀਨੂ ਆ ਗਏ ਹੈਗੇ, ਤੱਕੜੀ ਛੱਡ ਕੇ ਉਹਨਾਂ ਨੇ ਝਾੜੂ ਫੜ ਲਿਆ, ਉਧਰੋਂ ਸੁਸ਼ੀਲ ਰਿੰਕੂ ਆ, ਉਹਨਾਂ ਨੇ ਝਾੜੂ ਛੱਡ ਕੇ ਕਮਲ ਦਾ ਫੁੱਲ ਫੜ ਲਿਆ।
ਯਾਰ। ਇਹ ਜਿਹੜੇ ਟਰਨ ਕੋਟ ਹੈ ਨਾ, ਮੈਨੂੰ ਲੱਗਦਾ ਇਸ ਵਾਰੀ ਲੋਕੀ ਇਹ ਮਹਿਸੂਸ ਕਰਨ ਲੱਗ ਪਏ ਵੀ ਇਹ ਜਿੱਥੇ ਮਰਜ਼ੀ ਜਾਂਦੇ ਆ, ਇਹ ਜਿੱਦਾਂ ਫਿਲਮਾਂ ਨਹੀਂ ਵੀ ਨਵਾਂ ਇੱਕ ਟੌਪਿਕ ਲੈ ਕੇ, ਮੈਨੂੰ ਲੱਗਦਾ ਇਸ ਵਾਰੀ ਇਹਨਾਂ ਲੋਕਾਂ ਨੂੰ ਜ਼ਰੂਰ ਲੋਕ ਸਬਕ ਸਿਖਾਉਣਗੇ।
ਕਿਉਂਕਿ ਜਿਹੜੀਆਂ ਪਿਛਲੇ ਜੇ ਜਿਮਨੀ ਚੋਣਾਂ ਹੋਈਆਂ ਸੀਗੀਆਂ, ਜਦੋਂ ਮਰਹੂਮ ਚੌਧਰੀ ਸੰਤੋਖ ਸਿੰਘ ਭਾਰਤ ਜੋੜੋ ਯਾਤਰਾ ਦੇ ਵਿੱਚ ਉਹਨਾਂ ਦੀ ਦੇਹਾਂਤ ਹੋ ਜਾਂਦਾ, ਉਸ ਤੋਂ ਬਾਅਦ ਜਿਮਨੀ ਚੋਣਾਂ ਹੁੰਦੀਆਂ ਨੇ, ਕਾਫੀ ਮਾਰਜਨ ਤੋਂ ਆਮ ਆਦਮੀ ਪਾਰਟੀ ਨੇ ਜਿੱਤ ਹਾਸਲ ਕੀਤੀ ਸੀ। ਇਸ ਬਾਰੇ ਕੀ ਲੱਗਦਾ ਕੁਛ?
ਦੇਖੋ, ਸੀਗਾ ਸਰਕਾਰ ਦਾ ਪ੍ਰੈਸ਼ਰ, ਉਹਨਾਂ ਨੇ ਹਰ ਉਹ ਮੈਥਡ ਯੂਜ਼ ਕੀਤਾ, ਚਾਹੇ ਉਹ ਪੁਲਿਸ ਹੋਵੇ, ਚਾਹੇ ਹੋਰ ਇਦਾਂ ਦੀਆਂ ਚੀਜ਼ਾਂ ਹੋਣ, ਪੈਸਾ, ਮਤਲਬ ਹਰ ਤਰ੍ਹਾਂ ਦਾ ਜੋ ਇਲੈਕਸ਼ਨ ਦੇ ਵਿੱਚ ਮੈਕਸੀਮਮ ਸਰਕਾਰ ਕਰ ਸਕਦੀ ਉਹਨਾਂ ਨੇ ਕੀਤਾ, ਔਰ ਉਹਦੀ ਬਦੌਲਤ ਸੀ ਕਿ ਅਸੀਂ ਉਹ ਜਿਹੜੀ ਸੀਟ ਹਾਰ ਗਏ। ਲੇਕਿਨ ਅੱਜ ਹਾਲਾਤ ਜਿਹੜੇ ਆ, ਵੈਸੇ ਵੀ ਉਹਨਾਂ ਦੇ ਹਾਲਾਤ ਜਿਹੜੇ ਆ ਉਹ ਡਿਫਰੈਂਟ ਹੋ ਗਏ ਆ। ਸੋ ਮੈਨੂੰ ਨਹੀਂ ਲੱਗਦਾ ਕੋਈ ਇਹਦੇ ਵਿੱਚ ਕੋਈ ਮਤਲਬ ਜਿੱਤਣ ਦੇ ਵਿੱਚ ਕਿਤੇ ਕੋਈ ਪ੍ਰੋਬਲਮ ਨਹੀਂ ਸੀ।
Pargat Singh ਨੇ ਲੰਮਾ ਸਮਾਂ ਹੰਡਾਇਆ, ਚੋਣਾਂ ਵੇਖੀਆਂ, ਜਿਮਨੀ ਚੋਣਾਂ ਹੀ ਵੇਖੀਆਂ, ਲੋਕ ਸਭਾ ਚੋਣਾਂ ਹੀ ਵੇਖੀਆਂ, ਆਪ ਚੋਣ ਵੀ ਲੜੇ ਨੇ। ਇਸ ਵਾਰ ਮੁਕਾਬਲਾ ਚੌਤਰਫਾ, ਦੋ ਤਰਫਾ ਜਾਂ ਤਿੰਨ ਤਿਕੋਣਾ ਮੁਕਾਬਲਾ?
ਮੈਨੂੰ ਲੱਗਦਾ ਨਹੀਂ ਕੋਈ ਬਹੁਤਾ ਬਹੁਤਾ ਤਰਫਾ ਨਹੀਂ ਹੈਗਾ।
ਚੱਲੀ ਦਾ ਇਫੈਕਟ ਚੱਲੇਗਾ?
ਦੇਖੋ, ਲੋਕਾਂ ਦੀ ਡਿਮਾਂਡ, ਕਿਉਂਕਿ ਦੇਖੋ ਲੋਕਾਂ ਦਾ ਮੈਂਡੇਟ ਆ ਇਹਦੇ ਵਿੱਚ। ਮੈਂ ਜਿੱਦਾਂ ਮੰਨ ਲਓ ਆਪਣੇ ਪਿੰਡਾਂ ਚੋਂ, ਮੈਂ ਹਰ ਪਿੰਡ ਚੋਂ ਦੋ ਦੋ, ਤਿੰਨ ਤਿੰਨ, ਚਾਰ ਚਾਰ ਬਲੰਦੇ ਬੁਲਾ ਕੇ ਪੁੱਛ ਲੈਣਾ ਹੁੰਦਾ ਵੀ ਦੱਸੋ ਯਾਰ ਤੁਹਾਡੀ ਕੀ ਸੋਚ ਆ। ਅੱਛਾ, ਫਿਰ ਸ਼ਹਿਰ ਚੋਂ ਕੁਛ ਕੁ ਬੰਦਿਆਂ ਤੋਂ ਪਤਾ ਕਰਾ ਲਈਦਾ। ਸੋ ਉਹਦਾ ਇਹ ਇੰਪ੍ਰੈਸ਼ਨ ਸੀ ਵੀ ਜੇ CHANNI ਆ ਜਾਵੇ ਤਾਂ we will be comfortably win.
Dera factor ਵੀ ਨਜ਼ਰ ਆਉਂਦਾ ਕੰਮ ਕਰਦਾ ਹੋਇਆ।
ਦੇਖੋ, ਇਹ ਸਾਰੇ ਫੈਕਟਰ ਜਿਹੜੇ ਆ ਹਮੇਸ਼ਾ ਰਹਿੰਦੇ ਆ, ਕਿਉਂਕਿ ਸਾਡੇ ਸਮਾਜ ਦਾ ਹਿੱਸਾ, ਸਾਡੇ ਸਮਾਜ ਦੇ ਵਿੱਚ ਹਰ ਤਰ੍ਹਾਂ ਦਾ ਧਾਰਮਿਕ, ਸਮਾਜਿਕ, ਸੋਸ਼ਲ ਹਰ ਚੀਜ਼ ਜਿਹੜੀ ਆ ਉਹ ਕਿਤੇ ਨਾ ਕਿਤੇ ਕਲੱਬ ਹੁੰਦੀ ਆ ਔਰ ਉਹਨੇ ਜਾ ਕੇ ਕਨਵਰਟ ਹੋਣਾ ਹੁੰਦਾ। ਪਰ ਦੁਆਬੇ ਦੇ ਲੋਕ ਸਿਆਣੇ ਹੈਗੇ ਆ, ਐਂਡ ਆਫ ਦਾ ਡੇ ਉਹ ਭਾਵੇਂ ਹਾਂਜੀ ਹਾਂਜੀ ਜਿਹਨੂੰ ਮਰਜ਼ੀ ਕਰੀ ਜਾਣ, ਪਰ ਉਹਦੀ ਸੋਚ ਸਮਝ ਕੇ ਵੋਟ ਪਾਉਣੀ ਹੁੰਦੀ ਆ, ਕਿਉਂਕਿ ਉਹ ਤਾਂ ਇੱਕ ਮਾੜੇ ਬੰਦੇ ਨੂੰ ਨਹੀਂ ਵੋਟ ਪਾਉਣਾ ਚਾਹੁੰਦੇ, ਉਹ ਚੰਗੀ ਸੋਚ ਨੂੰ ਵੋਟ ਪਾਉਣਾ ਚਾਹੁੰਦੇ।
ਜੇ ਓਵਰਆਲ punjab ਦੀ ਗੱਲ ਕਰੀਏ, ਕਿਤੇ ਨਾ ਕਿਤੇ congress ਦੇ ਵਿੱਚ ਤਲਖੀ ਹਜੇ ਵੀ ਨਜ਼ਰ ਆ ਰਹੀ, ਕਿ ਉਧਰੋਂ ਗੋਲਡੀ ਵੀ ਨਾਰਾਜ਼ ਨਜ਼ਰ ਆ ਰਹੇ ਨੇ।
ਦੇਖੋ, ਥੋੜੀ ਬਹੁਤੀ ਨਾਰਾਜ਼ਗੀ ਤਾਂ ਰਹੂਗੀ, ਇੱਕ ਛੋਟਾ ਜਿਹਾ ਪਰਿਵਾਰ ਵੀ ਹੋਵੇ ਉਹਦੇ ਵਿੱਚ ਵੀ ਕਈ ਵਾਰੀ ਨਾਰਾਜ਼ਗੀ ਹੋ ਜਾਂਦੀ ਆ, ਪਰ ਮੈਨੂੰ ਲੱਗਦਾ ਮੋਰ ਔਰ ਲੈਸ ਅਸੀਂ ਇਹਨੂੰ ਸੈਟਲ ਕਰ ਲਾਂਗੇ।
ਜੇ ਹੁਣ ਚਰਨਜੀਤ ਸਿੰਘ CHANNI ਹੋਰਾਂ ਦੀ ਗੱਲ ਕਰੀਏ, ਅੱਜ ਤਕਰੀਬਨ ਜਿਮਨੀ ਚੋਣਾਂ ਜਦੋਂ ਦੀਆਂ ਹੋ ਕੇ ਹਟੀਆਂ ਨੇ, ਉਦੋਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਜਲੰਧਰ ਦੇ ਵਿੱਚ ਰਹੇ ਨੇ, ਲਗਾਤਾਰ ਫੈਕਟਰ ਕੰਮ ਕਰੇਗਾ CHANNI ਹੋਰਾਂ ਦਾ? ਕਿਉਂਕਿ ਹਰ ਇੱਕ ਆਗੂ ਜਿਹੜਾ ਇਸ ਮੈਦਾਨ ਦੇ ਵਿੱਚ ਦੌੜ ਰਿਹਾ, ਜਿਹੜਾ ਇਸ ਮੈਦਾਨ ਦੇ ਵਿੱਚ ਆਪਣੀ ਪੂਰੀ ਦਿਲੋਂ ਜਾਨ ਨਾਲ ਕੰਮ ਕਰ ਰਿਹਾ ਹੈਗਾ, ਉਹਨਾਂ ਦਾ ਇੱਕੋ ਹੀ ਕਹਿਣਾ ਵੀ ਸਾਡੀ ਪਾਰਟੀ ਜਿੱਤੂਗੀ, ਸਾਡੀ ਪਾਰਟੀ ਜਿੱਤੂਗੀ।
ਦੇਖੋ, ਅਸੀਂ ਜੋ ਮਰਜ਼ੀ ਕਹੀ ਜਾਈਏ, ਲੋਕੀ ਸਾਡੇ ਨਾਲੋਂ ਸਿਆਣੇ ਆ। ਸਾਡੀਆਂ ਦੋ ਅੱਖਾਂ, ਅਸੀਂ ਸੋਚਦੇ ਹਾਂ ਵੀ ਸ਼ਾਇਦ ਅਸੀਂ ਬਹੁਤ ਚੁਸਤ ਹਾਂ, ਪਰ ਲੋਕੀ ਬਹੁਤ ਅਸੈਸ ਕਰਦੇ ਆ। ਤੁਹਾਨੂੰ ਦੱਸਿਆ ਵੀ ਜਿਹੜਾ ਦੁਆਬੇ ਦਾ ਟ੍ਰੈਂਡ ਆ, ਉਹ ਕਹਿੰਦੇ ਯਾਰ ਪਹਿਲੀ ਗੱਲ ਤਾਂ ਗੁੰਡਾ ਅਨਸਰ ਨਹੀਂ ਹੋਣਾ ਚਾਹੀਦਾ, ਦੂਸਰੀ ਗੱਲ ਉਹ ਕਿਤੇ ਖੜਨ ਵਾਲਾ ਵੀ ਚਾਹੀਦਾ, ਤੀਸਰਾ ਉਹ ਸ਼ਰੀਫ ਹੋਣਾ ਚਾਹੀਦਾ। ਕਿਉਂਕਿ ਲੋਕੀ ਇੱਥੇ ਮੈਂ ਦੇਖਿਆ ਬਹੁਤ ਲੀਡਰ ਨਾ ਕਈ ਵਾਰੀ ਬੜੇ ਗਨਮੈਨ ਲੈ ਕੇ ਘੁੰਮਦੇ, ਦੂਜਾ ਤੀਜਾ। ਮੈਂ ਹਮੇਸ਼ਾ ਇੱਕੋ ਬੰਦਾ ਹੁੰਦਾ, ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਮੈਂ ਪਰਿਵਾਰਾਂ 'ਚ ਜਾਣਾ। ਅੱਛਾ, ਮੈਨੂੰ ਤਾਂ ਇੱਥੋਂ ਤੱਕ ਵੀ ਹੁੰਦਾ ਕਿ ਮੈਂ 10-20 ਬੰਦੇ ਨਾਲ ਲੈ ਕੇ ਜਾਊਂਗਾ, ਕਿਸੇ ਦੇ ਵਿਆਹ ਤੇ ਚਲੇ ਜਾਵਾਂ। ਮੈਂ ਹੁਣ ਦੇਖਦਾ ਕਈ ਵਾਰੀ ਨਾ ਲੀਡਰ 10-10 20-20 ਬੰਦੇ ਨਾਲ ਲੈ ਕੇ, ਉਹ ਯਾਰ 2000 ਰੁਪਏ ਦੀ ਪਲੇਟ ਹੁੰਦੀ, ਅਗਲੇ ਦਾ 50,000 ਦਾ ਤਾਂ ਤੁਸੀਂ ਵੈਸੇ ਹੀ ਨੁਕਸਾਨ ਕਰ ਦਿੱਤਾ। ਤੁਸੀਂ ਉਹਦੀ ਇੱਜ਼ਤ ਦੇ ਵਿੱਚ, ਉਹਦੀ ਖੁਸ਼ੀ ਦੇ ਵਿੱਚ ਸਾਂਝ ਪਾਉਣ ਆਏ ਆ।
ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਮੈਟਰ ਕਰਦੀਆਂ। ਲੇਕਿਨ ਆਹ ਜਿਹੜੇ ਟਰਨ ਕੋਟ ਜਿਹੇ ਹੁਣ ਹੋਏ ਆ ਨਾ,
ਇਸ ਵਾਰ ਦੇਖਿਆ, ਇਸ ਵਾਰ ਆਹ ਚੋਣਾਂ 2024 ਦੇ ਵਿੱਚ ਦਲ ਬਦਲੀਆਂ ਦਾ ਜਿਹੜਾ ਸਿਸਟਮ ਹੈਗਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਰਿਹਾ।
ਯਾਰ ਇਹ ਲੋਕ ਨਾ ਪਾਵਰ ਤੋਂ ਬਿਨਾਂ ਰਹਿ ਨਹੀਂ ਸਕਦੇ। ਐਕਚੁਅਲੀ ਪੋਲੀਟੀਕਲ ਪਾਰਟੀ, ਹੁਣ ਮੰਨ ਲਓ ਜਦੋਂ ਅਕਾਲੀ ਦਲ ਦਾ ਤਾਂ bjp ਦਾ ਅਲਾਇੰਸ ਹੁੰਦਾ ਸੀ ਤਾਂ ਇੱਕ ਕੈਂਡੀਡੇਟ ਹੁੰਦਾ ਸੀ, ਹੁਣ ਦੋ ਹੋ ਗਏ, ਇਹਦਾ ਮਤਲਬ 13 ਬੰਦੇ ਹੋਰ ਚਾਹੀਦੇ ਆ। ਆਮ ਆਦਮੀ ਪਾਰਟੀ ਜਿਹੜੀ ਆ 13 ਉਹਨਾਂ ਨੂੰ ਚਾਹੀਦੇ ਆ। ਉਹਦੇ ਤੋਂ ਬਾਅਦ ਬੀਐਸਪੀ ਆ, ਉਹ ਵੀ ਇਕੱਲੀ ਲੜ ਰਹੀ ਆ, 13 ਉਹਨਾਂ ਨੂੰ ਵੀ ਚਾਹੀਦੇ ਆ। ਸੋ ਇਸ ਕਰਕੇ ਅੱਛਾ ਜਿਹੜਾ ਮਾੜਾ ਜਿਹਾ ਵੀ ਜਿਹਨੂੰ ਲੱਗਦਾ ਵੀ ਅੱਛਾ ਪੰਜਾਬੀਆਂ ਨੂੰ ਲੀਡਰਸ਼ਿਪ ਦਾ ਤਾਂ ਸ਼ੌਕ ਹੈਗਾ ਹੀ ਆ, ਠੀਕ ਆ ਨਾ, ਉਹਨੂੰ ਐ ਲੱਗਦਾ ਵੀ ਮੈਨੂੰ ਐਮਪੀ ਦੀ ਟਿਕਟ ਮਿਲਦੀ ਆ, ਅੱਛਾ ਕੱਲ੍ਹ ਨੂੰ ਕਮ ਸੇ ਕਮ ਮੇਰੇ ਉਹਦੇ ਬਾਇਓਡਾਟਾ ਦੇ ਵਿੱਚ ਤਾਂ ਲਿਖਿਆ ਜਾਊਗਾ ਵੀ ਐਮਪੀ ਦੀ ਇਲੈਕਸ਼ਨ ਲੜਿਆ ਸੀਗਾ। ਅੱਛਾ ਕਈ ਤਾਂ ਇਸ ਕਰਕੇ ਤੁਰੇ ਫਿਰਦੇ ਆ। ਸੋ ਇਸ ਕਰਕੇ ਪਰ ਲੋਕੀ ਜਿਹੜਾ ਆ ਹਰ ਚੀਜ਼ ਨੂੰ ਅਸੈਸ ਕਰਕੇ ਉਹਦੇ ਤੋਂ ਬਾਅਦ ਹੀ ਵੋਟ ਪਾਉਂਦੇ ਆ।
ਧੰਨਵਾਦ ਗੱਲਬਾਤ ਦਾ। ਤਾਂ ਇੱਕ ਚੀਜ਼ ਤਾਂ ਇਹ ਕਲੀਅਰ ਹੈ ਕਿ 111 ਦਿਨ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਨੇ ਐਜ਼ ਏ ਮੁੱਖ ਮੰਤਰੀ ਕੰਮ ਕੀਤਾ ਆ। ਇੱਕ ਤੋਂ ਫੈਕਟਰ ਨਜ਼ਰ ਆ ਰਿਹਾ ਹੈਗਾ। ਦੂਸਰਾ ਫੈਕਟਰ ਜਿਹੜਾ ਲਗਾਤਾਰ ਜਿਮਨੀ ਚੋਣਾਂ ਤੋਂ ਬਾਅਦ ਲਗਾਤਾਰ ਚਰਨਜੀਤ ਸਿੰਘ ਚੰਨੀ ਜਲੰਧਰ ਦੇ ਵਿੱਚ ਰਹੇ, ਡੇਰਿਆਂ ਤੇ ਰਹੇ ਆ, ਲੋਕਾਂ ਦੇ ਵਿੱਚ ਵਿਚਰਦੇ ਰਹੇ, ਇਹ ਫੈਕਟਰ ਵੀ ਬਹੁਤ ਜ਼ਿਆਦਾ ਕੰਮ ਕਰਦਾ ਨਜ਼ਰ ਆ ਰਿਹਾ। ਇਸ ਬਾਬਤ ਜਿਹੜੇ ਲੋਕ ਹੈਗੇ ਨੇ, ਸਥਾਨਕ ਲੋਕ ਜਲੰਧਰ ਕੈਂਟ ਤੋਂ ਜਿਹੜੇ ਬਿਲੋਂਗ ਕਰਦੇ ਨੇ ਜਾਂ ਡਿਫੈਂਸ ਕਲੋਨੀ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਕਿਵੇਂ ਵੇਖਦੇ ਹੋ, ਕਿਉਂਕਿ ਇੱਕ 111 ਦਿਨਾਂ ਦੇ ਵਿੱਚ ਐਜ਼ ਏ ਮੁੱਖ ਮੰਤਰੀ ਕੰਮ ਕਰਨਾ ਕਿਤੇ ਨਾ ਕਿਤੇ ਜਲੰਧਰ ਦੇ ਲੋਕਾਂ ਨੇ ਵੀ ਛਾਪ ਤਾਂ ਛੱਡੀ ਹੈ।
ਹਾਂ, ਉਹ ਠੀਕ ਹੈ ਜੀ, ਪਰ ਜਿਹੜੀ ਮੇਨ ਚਰਚਾ ਅੱਜ ਕੱਲ੍ਹ ਇਹ ਹੈ ਕਿ ਹਰ ਜਿਹੜਾ ਕੋਈ ਦਲ ਬਦਲ ਰਿਹਾ, ਆਪਣੀ ਪਾਰਟੀ ਬਦਲ ਰਿਹਾ। ਮੇਰੇ ਮਨ 'ਚ ਇੱਕ ਹੀ ਕੁਐਸਚਨ ਹੈ ਵੀ ਜੇਕਰ ਪਾਰਲੀਮੈਂਟ ਹਲਕੇ ਦੀ 12 ਤੋਂ ਲਾ ਕੇ 15 ਲੱਖ ਵੋਟਰ ਹੈ, ਉਹਨਾਂ ਨੂੰ ਉਹਨਾਂ ਦਾ ਕੀ ਜਵਾਬ ਹੈ? ਇਹਦਾ ਮਤਲਬ 12 ਤੋਂ ਲੈ ਕੇ 15 ਲੱਖ ਲੋਕ ਜਿਹੜਾ ਉਹ ਧੋਖਾ ਖਾ ਗਿਆ। ਇੱਕ ਐਮਐਲਏ ਹੈ, ਉਹਦੀ ਤਕਰੀਬਨ ਲੱਖ ਤੋਂ 1.5 ਲੱਖ ਵੋਟ ਹੈ। ਜੇ ਉਹ ਇੱਕ ਐਮਐਲਏ ਛੱਡ ਕੇ ਦੂਸਰੀ ਪਾਰਟੀ ਤੇ ਚਲ ਗਿਆ ਤੇ ਉਹਨਾਂ ਨੂੰ ਉਹਦਾ ਕੀ ਜਵਾਬ ਹੈ? ਉਹਨਾਂ ਨੂੰ ਧੋਖਾ ਹੋ ਗਿਆ। ਸੋ ਇਹ ਅੱਛਾ ਟ੍ਰੈਂਡ ਨਹੀਂ ਹੈ। ਇਹਨਾਂ ਨੂੰ ਫਾਈਟ ਕਰਨੀ ਚਾਹੀਦੀ ਆ, ਆਪਣੇ ਦੇਸ਼ ਦੀ ਤਰੱਕੀ ਕਿਵੇਂ ਹੋਣੀ ਆ, ਆਪਣੇ ਰੈਵਨਿਊ ਕਿਵੇਂ ਜਨਰੇਟ ਕਰਨੇ ਆ, ਲੋਕਾਂ ਨੂੰ ਇੰਪਲਾਇਮੈਂਟ ਕਿਵੇਂ ਦੇਣੀ ਆ। ਆਹ ਜਿਹੜਾ ਨਹੀਂ ਗਾ।
ਯਾਨੀ ਕਿਤੇ ਨਾ ਕਿਤੇ ਲੋਕਾਂ ਨੇ ਆਪਣਾ ਮਾਈਂਡ ਸੈਟਅਪ ਕਰ ਲਿਆ ਵੀ ਜਿਹੜੇ ਲੋਕ, ਜਿਹੜੇ ਕੈਂਡੀਡੇਟ, ਜਿਹੜੇ ਉਮੀਦਵਾਰ ਦਲ ਬਦਲੀਆਂ ਕਰਦੇ ਨੇ, ਉਹਨਾਂ ਨੂੰ ਅੱਖੋਂ ਪਰੋਖੇ ਕਰਤਾ ਜਾਂਦਾ।
ਬਿਲਕੁਲ ਬਿਲਕੁਲ, ਇਹ ਬਹੁਤ ਇਹੋ ਜਿਹੀ ਚਰਚਾ ਹੈ, ਅਸੀਂ ਲੋਕਾਂ 'ਚ ਵੇਚ ਸਕਦੇ ਹਾਂ। ਪਬਲਿਕ ਜਿਹੜੀ ਹੈ ਇਹਨੂੰ ਬਹੁਤ ਸੀਰੀਅਸਲੀ ਲੈ ਰਹੀ ਹੈ ਵੀ this is not a healthy sign, this is very wrong, wrong, wrong.
ਤੁਸੀਂ ਕਿਵੇਂ ਵੇਖਦੇ ਹੋ ਐਜ਼ ਅ ਸੀਨੀਅਰ ਸਿਟੀਜ਼ਨ ਹੋਣ ਦੇ ਨਾਤੇ, ਕਿਉਂਕਿ ਚੋਣਾਂ ਤਾਂ ਹਰ 5 ਸਾਲ ਬਾਅਦ ਆਉਂਦੀਆਂ, ਜੇ ਇਸ ਵੇਲੇ ਸ਼ੀਤਲ ਅੰਗੁਰਾਲ ਦੀ ਗੱਲ ਕਰ ਲੈਂਦੇ ਆ, ਉਹਨਾਂ ਨੇ ਵੀ ਦਲ ਬਦਲੀ ਕਰ ਲਈ, ਅਸਤੀਫਾ ਵੀ ਦੇਤਾ। ਚਲੋ ਅੱਜ ਕੱਲ੍ਹ 'ਚ ਮਨਜ਼ੂਰ ਵੀ ਹੋ ਜਾਏਗਾ, ਫਿਰ 6 ਮਹੀਨੇ ਬਾਅਦ ਜਿਮਨੀ ਚੋਣਾਂ ਹੋਣੀਆਂ।
ਜਿਮਨੀ ਚੋਣਾਂ ਵੀ ਦੇਖੋ, ਇਹ ਬੋਝ ਕਿਹਦੇ ਤੇ ਪੈਣਾ? ਸਾਡੇ ਤੇ ਪੈਣਾ ਨਾ, ਸਾਡੇ ਟੈਕਸ ਤੇ ਪੈਣਾ, ਜਿਹੜਾ ਅਸੀਂ ਟੈਕਸ ਦੇਣਾ। ਦੁੱਖ ਦੀ ਗੱਲ ਆ ਵੀ ਇਸ ਗਵਰਨਮੈਂਟ ਨੇ ਜਿਹੜੀ ਹੁਣ ਆ, ਸਾਨੂੰ ਦਲ ਬਦਲੂਆਂ ਨਾਲ ਵੀ ਦੁੱਖ ਆ। ਅਸੀਂ ਇਹ ਡਿਸਾਈਡ ਕੀਤਾ, ਸੀਨੀਅਰ ਸਿਟੀਜ਼ਨ ਨੇ ਡਿਫੈਂਸ ਕਲੋਨੀ 'ਚ ਸਪੈਸ਼ਲ ਡਿਸਾਈਡ ਕੀਤਾ ਬਹਿ ਕੇ ਵੀ ਅਸੀਂ ਦਲ ਬਦਲੂ ਨੂੰ ਵੋਟ ਨਹੀਂ ਪਾਉਣੀ, ਜੋ ਮਰਜ਼ੀ ਹੋ ਜਾਏ। ਉਹਦੇ ਨੂੰ ਅਸੀਂ ਚੂਜ਼ ਕਰਾਂਗੇ ਕਿਹੜਾ ਬੰਦਾ ਸਾਡੇ ਕੰਮ ਆ ਸਕਦਾ। 11 ਮਹੀਨੇ ਤੋਂ ਸਾਡੀ ਸੜਕ ਟੁੱਟੀ ਹੈ, ਬਹੁਤ ਬੁਰੀ ਹਾਲਤ ਆ, ਰੋਜ਼ ਦਾ 2-200 ਗ੍ਰਾਮ ਮਿੱਟੀ ਸਾਡੇ ਮੂੰਹ 'ਚ ਜਾਂਦੀ ਹੈ। ਅਸੀਂ ਉਹੋ ਜਿਹਾ ਕਿਉਂ ਨਹੀਂ ਕਰਦੇ? ਇਹਨਾਂ ਨੂੰ ਕੋਈ ਧਿਆਨ ਨਹੀਂ ਆਉਂਦਾ। ਇਸ ਕਰਕੇ ਅਸੀਂ ਡਿਸਾਈਡ ਕਰਾਂਗੇ ਬਹਿ ਕੇ ਹਾਲੀ ਵੀ ਕਿਹੜਾ ਜਿਹੜਾ ਕੈਂਡੀਡੇਟ ਆ। ਜਿੱਦਾਂ ਸਾਡੇ ਪਿਛਲੇ ਸਮੇਂ ਦੌਰਾਨ ਸਰਦਾਰ Pargat Singh ਨੇ ਬਹੁਤ ਸਾਥ ਦਿੱਤਾ ਸਾਡਾ, ਜਦੋਂ ਟੈਲੀਫੋਨ ਕੀਤਾ ਸਾਡੀ ਆਹ ਪ੍ਰੋਬਲਮ, ਸਫਾਈ ਦੀ ਪ੍ਰੋਬਲਮ ਕੋਈ ਵੀ ਸਾਡੀ ਹੱਲ ਹੁੰਦੀ ਰਹੀ ਹੈ। ਹੁਣ ਅਸੀਂ ਜਿਹੜਾ ਐਮਪੀ ਭੇਜਣਾ, ਐਮਪੀ ਨੇ ਤਾਂ delhi ਰਹਿਣਾ, ਸਾਡੇ ਕੰਮ ਤਾਂ ਇਹਨਾਂ ਕਿੰਨਾ ਯੋਧਿਆਂ ਨੇ ਕਰਨਾ ਜਿਹੜੇ ਐਮਐਲਏ ਨੇ, ਉਹ ਤੋਂ ਥੱਲੇ ਕੌਂਸਲਰ ਨੇ। ਇਹ ਸਾਡੇ ਜਿਹੜੇ ਆ ਨਾ, ਇਹ ਐਕਟਿਵ ਹੋਣੇ ਚਾਹੀਦੇ ਆ। ਜਿਹੜੀ ਇਹ ਪਾਰਟੀ ਜਿਹੜੀ ਆ ਨਵੀਂ ਆ, ਇਹਨੇ ਇਲੈਕਸ਼ਨ ਨਹੀਂ ਕਰਾਈ, 1.5 ਸਾਲ ਹੋ ਗਿਆ, 2 ਸਾਲ ਆ ਟੁੱਟੀ ਨੂੰ ਹੋ ਗਿਆ ਜਿਹੜੀ ਆ ਕਾਰਪੋਰੇਸ਼ਨ, ਇਹਨਾਂ ਇਲੈਕਸ਼ਨ ਨਾ ਕਰਾਉਣ ਕੇ ਅਸੀਂ ਕਿਹਦੇ ਕੋਲ ਜਾਈਏ, ਕਿਹਦੇ ਕੋਲ ਜਾਣਾ? ਅਸੀਂ ਪਹਿਲੀ ਪਹਿਲੀ ਸਾਡੀ ਅਪਰੋਚ ਤਾਂ ਕਾਉਂਸਲਰ ਕੋਲ ਹੁੰਦੀ ਹੈ ਨਾ ਵੀ ਸਾਡੀ ਸਫਾਈ ਨਹੀਂ ਹੋ ਰਹੀ, ਸਾਡੀ ਆ ਮੇਨਟੇਨੈਂਸ, ਲਾਈਟਾਂ ਬੰਦ ਨੇ, ਉਹ ਸਾਡੀਆਂ ਹੈ ਨਹੀਂ, ਕਿਉਂ ਨਹੀਂ ਸਰਕਾਰ ਨੇ ਕੀਤੀਆਂ? ਇਹ ਜਿਹੜੀ ਐਡਵਰਸ ਜਾਏਗੀ 100% ਗਵਰਨਮੈਂਟ, ਜਿਹੜੀ ਮੌਜੂਦਾ ਗਵਰਨਮੈਂਟ ਉਹਦੇ ਖਿਲਾਫ ਜਾਏਗੀ। ਖਿਲਾਫ।
ਤੇ ਮੁੱਖ ਮੰਤਰੀ CHANNI ਦੇ ਜਿਹੜੇ 111 ਦਿਨਾਂ ਦੇ ਕਾਰਜ ਨੂੰ ਕਿਵੇਂ ਵੇਖਦੇ ਹੋ?
ਬਹੁਤ ਵਧੀਆ, ਮੈਂ ਉਹਨਾਂ ਦਾ ਫੈਨ ਹਾਂ। ਮੈਂ ਪੁਲਿਸ ਚੋਂ ਰਿਟਾਇਰ ਹੋਇਆ, ਡੀਐਸਪੀ ਰਿਟਾਇਰ ਹਾਂ ਮੈਂ। ਇੱਥੇ ਲੋਕਲ ਮੇਰੀ 19 ਸਾਲ ਦੀ ਨੌਕਰੀ ਹੈ ਜਲੰਧਰ। ਮੈਂ ਉਦੋਂ ਵੀ ਇਹਨਾਂ ਦਾ ਫੈਨ ਸੀ, ਪਤਾ ਨਹੀਂ ਕੁਦਰਤੀ ਇੱਥੇ ਆ ਗਏ। ਮੈਂ ਉਦੋਂ ਵੀ ਇਹਨਾਂ ਦਾ ਫੈਨ ਸੀਗਾ। ਕੰਮ ਕਰਨ ਨੂੰ ਡਾਊਨ ਟੂ ਅਰਥ, ਜਿਹੜਾ ਜ਼ਮੀਨ ਤੇ ਬਹਿ ਕੇ ਕੰਮ ਕਰਦਾ ਉਹਦੇ ਅਸੀਂ ਫੈਨ ਹਾਂ। ਉਹ ਸਾਡੇ ਵਿੱਚ ਵਿਚਰਨ ਵਾਲਾ, ਸਾਡੇ ਨਾਲ ਮੰਜੀ ਤੇ ਬਹਿਣ ਵਾਲਾ, ਸਾਡੇ ਨਾਲ ਥੱਲੇ ਟਾਟ ਤੇ ਬਹਿ ਕੇ ਵੀ ਗੱਲ ਕਰਨ ਵਾਲਾ, ਇਦਾਂ ਦਾ ਸਾਨੂੰ ਅੱਛਾ ਲੱਗਦਾ ਵੀ ਇਹੋ ਜਿਹਾ ਮੁੱਖ ਸਾਡੀ ਆਵਾਜ਼ ਉਠਾਏਗਾ।
ਧੰਨਵਾਦ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਲੋਕ ਕਿਤੇ ਨਾ ਕਿਤੇ ਜਿਹੜੀ ਗੱਲ ਅਸੀਂ ਅਕਸਰ ਗੱਲ ਕਰਦੇ ਹੁੰਦੇ ਕਿ ਲੋਕ ਵੋਟਾਂ ਪਾ ਦਿੰਦੇ ਆ, ਜਦੋਂ ਵੋਟਾਂ ਪਾ ਕੇ ਜਿੱਤਣ ਵਾਲਾ ਜਿਹੜਾ ਕੈਂਡੀਡੇਟ ਹੁੰਦਾ, ਜਿਹੜਾ ਉਮੀਦਵਾਰ ਜਿੱਤ ਜਾਂਦਾ ਹੈ, ਜਦੋਂ ਦਲ ਬਦਲੀ ਕਰ ਲੈਂਦਾ, ਉਹ ਤੋਂ ਲੋਕ ਕਿਤੇ ਨਾ ਕਿਤੇ ਆਪਣੇ ਆਪ ਨੂੰ ਠੱਗੇ ਹੋਏ ਮਹਿਸੂਸ ਕਰਦੇ ਆ। ਜਿਹਦੇ ਕਰਕੇ ਹੁਣ ਡਿਫੈਂਸ ਕਲੋਨੀ ਖਾਸ ਕਰਕੇ ਜਿਸ ਜਗ੍ਹਾ ਤੇ ਅਸੀਂ ਮੌਜੂਦ ਆ, ਉਹਨਾਂ ਦਾ ਕਹਿਣਾ ਕਿ ਇਸ ਵਾਰ ਸੋਚਿਆ ਜਾਵੇਗਾ ਕਿ ਕੌਣ, ਕਿਉਂਕਿ ਪਾਰਲੀਮੈਂਟ ਦੀਆਂ ਚੋਣਾਂ ਹੋਣੀਆਂ ਨੇ ਔਰ ਜਿੱਤ ਕੇ ਪਾਰਲੀਮੈਂਟ ਨੇ ਤਾਂ ਚੱਲ ਜਾਣਾ delhi, ਮਗਰੋਂ ਕੰਮ ਕੇਨ ਕਰਨਾ, ਕੰਮ ਕਰਨ ਵਾਲਾ ਬੰਦਾ, ਕੰਮ ਕਰਨ ਵਾਲੇ ਜਿਹੜੇ ਪਿੱਛੇ ਉਹਨਾਂ ਦੇ ਕਾਰਜਕਰਤਾ ਹੋਣਗੇ, ਉਹਨਾਂ ਦਾ ਬਿਹੇਵੀਅਰ ਕਿੱਦਾਂ ਦਾ ਹੋਏਗਾ, ਉਹਨਾਂ ਦੇ ਪ੍ਰਤੀ, ਲੋਕਾਂ ਦੇ ਪ੍ਰਤੀ ਉਹਨਾਂ ਦਾ ਬਿਹੇਵੀਅਰ ਕਿੱਦਾਂ ਦਾ ਹੋਏਗਾ ਔਰ ਕੰਮ ਕਰ ਸਕਣਗੇ ਜਾਂ ਨਹੀਂ ਕਰ ਸਕਣਗੇ, ਇਸ ਨੂੰ ਲੈ ਕੇ ਇਸ ਵਾਰ ਵੋਟ ਪਾਉਣੀ ਹੈ। ਔਰ ਚਰਨਜੀਤ ਸਿੰਘ CHANNI ਨੇ 111 ਸਾਲਾਂ ਦੇ ਵਿੱਚ, ਮਾਫ ਕਰਨਾ, 111 ਦਿਨਾਂ ਦੇ ਵਿੱਚ, 111 ਦਿਨਾਂ ਦੇ ਵਿੱਚ ਚੰਗੀ ਛਾਪ ਛੱਡੀ ਹੈ ਔਰ ਇਸ ਕਰਕੇ ਉਹਨਾਂ ਨੂੰ ਚਾਹਣ ਵਾਲੇ ਵੀ ਲੋਕ ਕਾਫੀ ਨੇ ਔਰ ਉਹਨਾਂ ਨੂੰ ਵੋਟਾਂ ਪਾਉਣ ਵਾਲੇ ਵੀ ਕਾਫੀ ਨਜ਼ਰ ਆ ਰਹੇ ਨੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera TV, Jalandhar.
दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।